ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ। ਵੀਡੀਓ ਨੂੰ ਸਕਿਪ ਨਾ ਕਰਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਇਹ ਬਿਮਾਰੀ ਕਾਮਨ ਹੈਗੀ ਜਿਹੜੀ ਕਿ ਸਾਰਿਆਂ ਨੂੰ ਤਕਰੀਬਨ ਹੁੰਦੀ ਉਹ ਹੁੰਦੀ ਹੈਗੀ, ਹਨਾ। ਇਹ ਬਿਮਾਰੀ ਅੱਜ ਕੱਲ ਬਹੁਤ ਜ਼ਿਆਦਾ ਫੈਲ ਰਹੀ ਹੈ। ਕਿਸੇ ਨੂੰ ਸਕਿਨ ਤੇ ਪ੍ਰੋਬਲਮ ਹੈ, ਕਿਸੇ ਨੂੰ ਪੈਰਾਂ ਤੇ, ਕਿਸੇ ਨੂੰ ਫੇਸ ਤੇ, ਹਨਾ। ਕਈਆਂ ਦੇ ਤਾਂ ਇਹ ਇੱਥੋਂ ਤੱਕ ਵੀ ਹੋ ਜਾਂਦੀ ਹੈ ਵੀ ਜਿਵੇਂ ਕਿ ਆਪਣੇ ਨਾ ਜਿਹਨੂੰ ਆਪਾਂ ਦੱਦ ਵੀ ਕਹਿ ਦਿੰਦੇ ਹਾਂ, ਦਾਦ ਵੀ ਕਹਿ ਦਿੰਦੇ ਹਾਂ ਨਾ, ਖੁਜਲੀ ਕਹਿ ਦਿੰਦੇ ਆਂਗੇ, ਖੁਰਕ ਕਹਿ ਦਿੰਦੇ ਹਾਂ, ਹਨਾ। ਤੇ ਅੱਗੇ ਜਾ ਕੇ ਇਹ ਨਾ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਅਜਿਹੀ ਬਿਮਾਰੀ ਹੈ ਜਿਹੜੀ ਕਿ ਜਿੰਨਾ ਆਪਾਂ ਖੁਰਕਦੇ ਹਾਂ, ਬਜ਼ੁਰਗ ਕਹਿੰਦੇ ਨੇ ਖੁਰਕ ਹੋਵੇ ਨਾ, ਲੜਾਈ ਹੋਵੇ, ਲੱਸੀ ਹੋਵੇ, ਇਹਨੂੰ ਜਿੰਨਾ ਮਰਜ਼ੀ ਵਧਾ ਲਓ ਨਾ। ਇਹ ਜਿਹੜੀ ਖੁਰਕ ਦੀ ਬਿਮਾਰੀ ਹੈਗੀ ਹੈ ਨਾ, ਖਾਜ ਦੀ ਬਿਮਾਰੀ ਹੈਗੀ, ਇਹ ਅੱਗੇ ਅੱਗੇ ਨਾ ਵਧੀ ਜਾਂਦੀ ਹੈ। ਜਿਵੇਂ ਕਿ ਆਪਣੇ ਕਿਤੇ ਵੀ ਹੈ ਨਾ ਖੁਰਕ ਹੋ ਗਈ, ਆਪਾਂ ਉਹਨੂੰ ਖੁਰਕਣ ਲੱਗ ਗਏ ਹਨਾ, ਉਹਦੇ ਵਿੱਚ ਜਿਹੜੇ ਨਾ ਵਾਇਰਸ ਹੁੰਦੇ ਹੈਗੇ, ਇਹਦੇ ਵਿੱਚ ਕੀਟਾਣੂ ਹੁੰਦੇ ਨੇ ਬਰੀਕ ਜਿਹੜੇ ਆਪਾਂ ਨੂੰ ਨਹੀਂ ਦਿਖਦੇ ਹਨਾ। ਉਹ ਫਿਰ ਅੱਗੇ ਅੱਗੇ ਜਿੱਥੇ ਜਿੱਥੇ ਆਪਾਂ ਹੱਥ ਲਗਾਈ ਜਾਂਦੇ ਆ, ਅੱਗੇ ਅੱਗੇ ਇਨਫੈਕਸ਼ਨ ਫੈਲੀ ਜਾਂਦੀ ਹੈ ਨਾ। ਕਈਆਂ ਦੇ ਤੁਸੀਂ ਦੇਖਿਓ ਨੇ ਕਿ ਬਲੈਕ ਬਲੈਕ ਕਲਰ ਦੀ ਹੈ ਨਾ, ਕਾਲੇ ਕਾਲੇ ਰੰਗ ਦੀ ਖੁਰਕ ਹੋ ਜਾਂਦੀ ਹੈ, ਲੱਤਾਂ ਤੇ ਵੀ ਹੋ ਜਾਂਦੀ ਹੈ, ਪੈਰਾਂ ਤੇ ਵੀ ਹੋ ਜਾਂਦੀ ਹੈ ਹਨਾ। ਉਹ ਬਿਲਕੁਲ ਠੀਕ ਨਹੀਂ ਹੁੰਦੀ ਹੈਗੀ। ਬਹੁਤ ਦਵਾਈਆਂ ਖਾਂਦੇ ਨਾ, ਕੋਈ ਕੁਛ ਲਗਾਉਂਦਾ, ਕੋਈ ਕੁਛ ਲਗਾਉਂਦਾ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸੂੰਗੀ ਜਿਹੜਾ ਕਿ ਅਸੀਂ ਖੁਦ ਘਰੇ ਵਰਤਿਆ ਹੋਇਆ ਨਾ। ਸਾਡੇ ਮੰਮੀ ਜੀ ਦੇ ਪੈਰ ਤੇ ਹੋ ਗਈ ਸੀ ਹਨਾ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ, ਬਹੁਤ ਮਹਿੰਗੇ ਮਹਿੰਗੇ ਦਵਾਈਆਂ ਲਗਾ ਲਈਆਂ ਸੀ, ਪਰ ਠੀਕ ਨਹੀਂ ਹੋਈ ਸੀਗੀ ਉਹ। ਅੱਜ ਮੈਂ ਤੁਹਾਨੂੰ ਉਸ ਦਾ ਇੱਕ ਬਹੁਤ ਹੀ ਆਸਾਨ ਤਰੀਕਾ ਦੱਸੂੰਗੀ ਜਿਹੜਾ ਕਿ ਨਾ ਹੀ ਮਹਿੰਗਾ ਹੈ ਤੇ ਜਿੰਨੀ ਵੀ ਪੁਰਾਣੀ ਤੁਹਾਡੇ ਹੈ ਨਾ ਦਰਦ ਹੈਗੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਾਂ ਖੁਰਕ ਹੈਗੀ, ਕਿਤੇ ਵੀ ਖੁਰਕ ਹੈਗੀ ਹੈ ਨਾ, ਪੈਰਾਂ ਤੇ ਹੈ, ਲੱਤਾਂ ਤੇ ਹੈ, ਕਈਆਂ ਦੇ ਨਾ ਆਪਣੇ ਪ੍ਰਾਈਵੇਟ ਪਾਰਟ ਤੇ ਵੀ ਹੈ ਨਾ ਖੁਰਕ ਹੋ ਜਾਂਦੀ ਹੈਗੀ। ਅੱਜ ਮੈਂ ਤੁਹਾਨੂੰ ਦੋ ਤਰੀਕੇ ਦੱਸੂੰਗੀ ਜਿਨ੍ਹਾਂ ਦੇ ਤਾਂ ਨਾ ਪ੍ਰਾਈਵੇਟ ਪਾਰਟ ਤੇ, ਜਿਵੇਂ ਕਿ ਆਪਣੇ ਜਾਂਘਾਂ ਤੇ, ਲੱਤਾਂ ਤੇ, ਪੱਟਾਂ ਤੇ ਹੈ ਨਾ, ਕਿਤੇ ਵੀ ਇਦਾਂ ਦੀ ਖੁਰਕ ਹੋ ਜਾਂਦੀ ਹੈ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ? ਪਹਿਲਾਂ ਚੰਗੇ ਤਰੀਕੇ ਦੇ ਨਾਲ ਜਦੋਂ ਤੁਸੀਂ ਨਹਾਉਣਾ, ਉਹਦੇ ਵਿੱਚ ਨਾ ਇੱਕ ਡਿਟੋਲ, ਜਿਹੜਾ ਆਪਣਾ ਲਿਕੁਇਡ ਡਿਟੋਲ ਹੁੰਦਾ, ਉਹਦਾ ਇੱਕ ਢੱਕਣ ਤੁਸੀਂ ਆਪਣੇ ਨਹਾਉਣ ਵਾਲੇ ਪਾਣੀ ਦੇ ਵਿੱਚ ਜ਼ਰੂਰ ਮਿਲਾਉਣਾ ਹਨਾ। ਤਾਂ ਤੁਸੀਂ ਉਹ ਪਾਣੀ ਦੇ ਨਾਲ ਨਹਾਉਣਾ। ਜਿਹੜੇ ਆਪਣੇ ਕੱਪੜੇ ਨੇ ਉਹਨਾਂ ਨੂੰ ਵੀ ਤੁਸੀਂ ਨੇ ਹਨਾ ਸਾਰੇ ਪਰਿਵਾਰ ਦੇ ਨਾਲ ਨਹੀਂ ਧੋਣਾ ਹੈਗਾ, ਜਿਵੇਂ ਕਿ ਆਪਾਂ ਮਿਕਸ ਮਸ਼ੀਨ ਦੇ ਵਿੱਚ ਇਕੱਠੇ ਕੱਪੜੇ ਪਾ ਦਿੰਦੇ ਹਾਂ। ਆਪਣੇ ਕੱਪੜਿਆਂ ਨੂੰ, ਆਪਣੇ ਤੌਲੀਏ ਨੂੰ ਪ੍ਰੋਪਰ ਅਲੱਗ ਰੱਖੋ ਤੇ ਉਹਨਾਂ ਨੂੰ ਵੀ ਡਿਟੋਲ ਵਾਲੇ ਪਾਣੀ ਦੇ ਵਿੱਚ ਧੋਵੋ ਤੇ ਦੂਸਰਾ ਉਹਨਾਂ ਨੂੰ ਹਨਾ ਧੁੱਪ ਜ਼ਰੂਰ ਲਗਾਵੋ। ਤੇ ਅਗਲੀ ਗੱਲ ਹੋ ਗਈ ਹੈ ਨਾ, ਇਹ ਸਿਰਫ ਇਹ ਚੀਜ਼ ਇਹ ਨਹੀਂ ਹੈਗੀ ਵੀ ਹਾਂ ਦੂਜੇ ਨੂੰ ਇਨਫੈਕਸ਼ਨ ਹੁੰਦੀ ਹੈਗੀ, ਹੁੰਦੀ ਵੀ ਹੈਗੀ। ਕਈ ਖੁਰਕ ਦੀ ਬਿਮਾਰੀ ਇਦਾਂ ਦੀ ਹੈ, ਕਈ ਇਨਫੈਕਸ਼ਨ ਵਾਲੀ ਹੁੰਦੀ ਹੈ, ਕਈ ਵੈਸੇ ਹੁੰਦੀ ਹੈਗੀ ਹਨਾ। ਪਰ ਇਹ ਤਾਂ ਕਹਿ ਰਹੀ ਹਾਂ ਮੈਂ ਕਿਉਂਕਿ ਵੀ ਚਾਹੇ ਵਾਇਰਸ ਹੈ ਚਾਹੇ ਨਹੀਂ ਹੈ, ਤਾਂ ਉਹਦੇ ਨਾਲ ਤੁਹਾਨੂੰ ਬਚਤ ਹੀ ਰਹੇਗੀ ਹਨਾ, ਕਿਉਂਕਿ ਦੂਸਰਿਆਂ ਦੇ ਵੀ ਪਤਾ ਨਹੀਂ ਕਿਹੜੇ ਕੋਈ ਕੀਟਾਣੂ ਵਗੈਰਾ ਆਵੇਗਾ ਤੇ ਤੁਹਾਡੀ ਜਿਹੜੀ ਖੁਰਕ ਹੈ ਉਹਨੂੰ ਹੋਰ ਵਧਾ ਸਕਦਾ ਹੈਗਾ। ਇਹ ਚੀਜ਼ ਤੁਸੀਂ ਨੇ ਕਰਨੀ ਹੈ। ਦੂਸਰੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਜਿੰਨਾ ਪ੍ਰਾਈਵੇਟ ਪਾਰਟ ਤੇ ਹਨਾ ਖੁਰਕ ਹੈਗੀ, ਉਹਦੇ ਵਾਸਤੇ ਤੁਸੀਂ ਲੈਣਾ ਆਪਣਾ ਨਾਰੀਅਲ ਦਾ ਤੇਲ, ਜਿਹਨੂੰ ਆਪਾਂ ਖੋਪੇ ਦਾ ਤੇਲ ਵੀ ਕਹਿ ਦਿੰਨੇ ਆਗੇ ਹਨਾ। ਉਸ ਨੂੰ ਤੁਸੀਂ ਕੀ ਕਰਨਾ ਹੈ?
ਉਸ ਨੂੰ ਤੁਸੀਂ ਨੇ ਗਰਮ ਕਰ ਲੈਣਾ ਹੈਗਾ। ਗਰਮ ਕਰਕੇ ਚੰਗੇ ਤਰੀਕੇ ਦੇ ਨਾਲ ਪਹਿਲਾਂ ਜਿੱਥੇ ਜਿੱਥੇ ਵੀ ਤੁਹਾਡੇ ਇਹ ਤੁਹਾਨੂੰ ਲੱਗਦਾ ਵੀ ਖੁਰਕ ਹੈਗੀ ਹਨਾ, ਜਦੋਂ ਵੀ ਵਾਸ਼ਰੂਮ ਜਾਂਦੇ ਹੋ ਨਾ, ਤੁਸੀਂ ਚੰਗੇ ਤਰੀਕੇ ਨਾਲ ਪਾਣੀ ਨਾਲ ਸਾਫ਼ ਕਰਨਾ। ਉਸ ਤੋਂ ਬਾਅਦ ਤੁਸੀਂ ਹਨਾ ਤਿੰਨ ਟਾਈਮ ਨਾਰੀਅਲ ਦਾ ਤੇਲ ਲਗਾਉਣਾ। ਸਵੇਰੇ ਵੀ ਥੋੜਾ ਜਿਹਾ ਕੋਸਾ ਕਰਕੇ ਨਾਰੀਅਲ ਦਾ ਤੇਲ ਲਗਾਉਣਾ, ਦੁਪਹਿਰੇ ਲਗਾਉਣਾ, ਫਿਰ ਸ਼ਾਮ ਨੂੰ ਲਗਾਉਣਾ ਹੈਗਾ ਹਨਾ। ਤੇ ਜਿੱਥੇ ਵੀ ਤੁਹਾਡੇ ਜਿਵੇਂ ਲੱਤਾਂ ਤੇ ਆਪਾਂ ਕਹਿ ਦਿੰਦੇ ਵੀ ਸਾਰਾ ਖੁਸ਼ਕੀ ਜਿਹੀ ਹੈ ਹਨਾ, ਖੁਰਕ ਹੁੰਦੀ ਰਹਿੰਦੀ ਹੈ, ਪਿੰਡੇ ਤੇ ਖੁਰਕ ਹੁੰਦੀ ਰਹਿੰਦੀ ਹੈ, ਤਾਂ ਤੁਸੀਂ ਨਾਰੀਅਲ ਦਾ ਤੇਲ ਹੈ ਜਿਹੜਾ ਉਹਨੂੰ ਨਾ ਡੇਲੀ ਇਸਤੇਮਾਲ ਕਰਨਾ ਸ਼ੁਰੂ ਕਰੋ, ਤਾਂ ਤੁਹਾਡੀ ਜਿੰਨੀ ਵੀ ਪੁਰਾਣੀ ਤੋਂ ਪੁਰਾਣੀ ਖੁਰਕ ਹੈਗੀ ਉਹ ਠੀਕ ਹੋ ਜੂਗੀ। ਕਈ ਵਾਰੀ ਹੁੰਦਾ ਵੀ ਆਪਣੀ ਜਿਹੜੀ ਖੁਰਕ ਹੈ ਨਾ ਲੰਬੇ ਸਮੇਂ ਤੱਕ ਚੱਲੀ ਜਾਂਦੀ ਹੈ ਵੀ ਠੀਕ ਨਹੀਂ ਹੁੰਦੀ, ਤਾਂ ਤੁਸੀਂ ਆਪਣੇ ਲੀਵਰ ਦੇ ਹਨਾ O T P T ਤੇ L F T ਦੇ ਲੀਵਰ ਦੇ ਟੈਸਟ ਨੇ ਇਹ, ਉਹ ਜ਼ਰੂਰ ਕਰਾਓ, ਕਿਉਂਕਿ ਖੁਰਕ ਹੋਣ ਦਾ ਮੇਨ ਕਾਰਨ ਲੀਵਰ ਦੀ ਇਨਫੈਕਸ਼ਨ ਹੀ ਹੁੰਦਾ ਹੈਗਾ ਹਨਾ। ਕਿਤੇ ਨਾ ਕਿਤੇ ਜੇ ਤੁਹਾਡੇ ਲੰਬੇ ਸਮੇਂ ਤੋਂ ਖੁਰਕ ਹੈ, ਜਿਵੇਂ ਕਿ ਥੋੜੀ ਬਹੁਤੀ ਹੁੰਦੀ ਹੈ ਠੀਕ ਹੋ ਜਾਂਦੀ, ਉਹ ਗੱਲ ਵੱਖ ਹੈਗੀ। ਅਗਰ ਤੁਹਾਡੇ ਲੰਬੇ ਸਮੇਂ ਤੋਂ ਖੁਰਕ ਹੋ ਰਹੀ ਹੈਗੀ ਤਾਂ ਤੁਸੀਂ ਆਪਣੇ ਲੀਵਰ ਦੇ ਜਿਹੜੇ ਮੈਂ ਟੈਸਟ ਦੱਸੇ ਨੇ ਇਹ ਜ਼ਰੂਰ ਕਰਵਾਉਣੇ, ਤਾਂ ਤੁਹਾਨੂੰ ਇਹਦੇ ਵਿੱਚ ਪਤਾ ਚੱਲ ਜਾਏਗਾ ਵੀ ਤੁਹਾਡੇ ਲੀਵਰ ਨੂੰ ਕੋਈ ਇਨਫੈਕਸ਼ਨ ਤਾਂ ਨਹੀਂ, ਕੋਈ ਖਰਾਬੀ ਤਾਂ ਨਹੀਂ ਹੈਗੀ। ਫਿਰ ਅੱਗੇ ਤੁਸੀਂ ਕਿਸੇ ਵਧੀਆ ਲੀਵਰ ਦੇ ਹਨਾ ਸਪੈਸ਼ਲਿਸਟ ਡਾਕਟਰ ਨੂੰ ਦਿਖਾ ਸਕਦੇ ਹੋਗੇ। ਤੇ ਅਗਲੀ ਗੱਲ ਆ ਗਈ ਜਿਨ੍ਹਾਂ ਦੇ ਕਿ ਜਿਵੇਂ ਵੱਡੀ ਵੱਡੀ ਖੁਰਕ ਹੋ ਜਾਂਦੀ, ਜਿਵੇਂ ਦੱਦ ਹੁੰਦੀ ਹੈਗੀ ਹਨਾ, ਜਾਂ ਆਪਾਂ ਖੁਰਕਦੇ ਆ, ਖੁਰਕ ਖੁਰਕ ਕੇ ਖੂਨ ਕੱਢ ਲੈਂਦੇ, ਆਪਾਂ ਕਹਿੰਦੇ ਵੀ ਇਹ ਬਹੁਤ ਪੁਰਾਣੀ ਖੁਰਕ ਹੈ, ਇਹ ਠੀਕ ਨਹੀਂ ਹੋ ਰਹੀ ਹੈਗੀ। ਇਹ ਹੰਡਰਡ ਪਰਸੈਂਟ ਮੇਰੀ ਗਾਰੰਟੀ ਹੈਗੀ ਕਿ ਤੁਹਾਡੀ ਉਹ ਖੁਰਕ ਬਿਲਕੁਲ ਠੀਕ ਹੋਊਗੀ। ਕਰਨਾ ਕੀ ਹੈ, ਜਿਵੇਂ ਪਹਿਲੇ ਹੀ ਮੈਂ ਦੱਸਿਆ ਤੁਹਾਨੂੰ, ਥੋੜਾ ਜਿਹਾ ਹਨਾ ਡਿਟੋਲ ਨਾਲ ਪਹਿਲਾਂ ਉਸ ਜਗ੍ਹਾ ਨੂੰ ਸਾਫ਼ ਕਰਨਾ ਹੈ ਜਿੱਥੇ ਵੀ ਤੁਹਾਡੇ ਖੁਰਕ ਹੈ। ਉਸ ਨੂੰ ਡਿਟੋਲ ਵਾਲੇ ਹਨਾ ਪਾਣੀ ਨਾਲ ਚੰਗੇ ਤਰੀਕੇ ਨਾਲ ਡਿਟੋਲ ਨੂੰ ਇੱਕ ਫੰਬੇ ਵਗੈਰਾ ਤੇ ਕਾਟਨ ਤੇ ਰੂੰ ਤੇ ਲਗਾ ਕੇ ਉਹਨੂੰ ਚੰਗੇ ਤਰੀਕੇ ਨਾਲ ਹਨਾ ਉਸ ਜਗ੍ਹਾ ਨੂੰ ਸਾਫ਼ ਕਰ ਲੈਣਾ। ਤੁਸੀਂ ਨੇ ਲੈ ਕੇ ਕੀ ਆਉਣਾ ਹੈ, ਟਾਹਲੀ ਦਾ ਤੇਲ। ਕਈ ਭੈਣ ਭਰਾ ਕਹਿਣਗੇ ਵੀ ਟਾਹਲੀ ਦਾ ਤੇਲ ਅਸੀਂ ਤਾਂ ਪਹਿਲੀ ਵਾਰੀ ਸੁਣਿਆ। ਦੇਖੋ, ਪਤਾ ਬਹੁਤ ਘੱਟ ਨੂੰ ਹੈ ਇਸ ਚੀਜ਼ ਬਾਰੇ, ਪਰ ਇਹ ਤੁਹਾਨੂੰ ਕਿਸੇ ਕਿਸੇ ਪੰਸਾਰੀ ਦੀ ਦੁਕਾਨ ਤੋਂ ਮਿਲੇਗਾ। ਸਾਡੇ ਵੀ ਹਨਾ ਇੱਕ ਦੋ ਦੁਕਾਨ, ਦੋ ਦੁਕਾਨਾਂ ਤੋਂ ਹੀ ਮਿਲਦਾ ਹੈਗਾ। ਤੇ ਜਦੋਂ ਅਸੀਂ ਇਹ ਬਾਬਾ ਜੀ ਨੂੰ ਵੀ ਦੱਸੀ ਸੀ, ਸਾਡੇ ਮਹਾਂਪੁਰਸ਼ ਨੇ ਹਨਾ ਆਪਣੇ ਹਰੀ ਸਿੰਘ ਰੰਧਾਵੇ ਵਾਲੇ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ, ਤੇ ਉਹਨਾਂ ਨੂੰ ਦੱਸਿਆ ਜਦੋਂ ਮੰਮੀ ਦੀ ਖੁਰਕ ਠੀਕ ਹੋਈ ਨਾ ਪੈਰ ਦੀ, ਤੇ ਉਹਨਾਂ ਨੇ ਵੀ ਇਸ ਚੀਜ਼ ਨੂੰ ਸਾਤੋਂ ਮੰਗਵਾਇਆ ਸੀਗਾ ਕਿ ਤੁਸੀਂ ਹਨਾ ਇਸ ਚੀਜ਼ ਨੂੰ ਸਾਨੂੰ ਲਿਆ ਕੇ ਦਿਓ, ਕਿਉਂਕਿ ਇਹ ਆਮ ਨਹੀਂ ਮਿਲਦਾ ਹੈਗਾ। ਤਾਂ ਤੁਸੀਂ ਪਤਾ ਕਰ ਲਿਓ, ਕਿਸੇ ਨਾ ਕਿਸੇ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਇਹ ਮਿਲ ਜੇਗਾ ਹਨਾ। ਇਹਨੂੰ ਤੁਸੀਂ ਵੀਹ ਤੀਹ ਰੁਪਏ ਦਾ ਲੈ ਆਉਣਾ, ਥੋੜਾ ਜਿਹਾ ਦਿੰਦੇ ਨੇ ਇਹ ਵੀਹ ਰੁਪਏ ਦਾ। ਇਹ ਬਿਲਕੁਲ ਕਾਲਾ ਹੁੰਦਾ, ਜਿਵੇਂ ਕਿ ਕਾਲਾ ਮਗਲੈਲ ਨਹੀਂ ਹੁੰਦਾ, ਆਪਾਂ ਕਾਲਾ ਤੇਲ ਕਹਿ ਦਿੰਦੇ ਆ, ਇਹ ਓਨਾ ਗਾੜਾ ਹੁੰਦਾ ਹਨਾ। ਕਈ ਵਾਰੀ ਆਪਾਂ ਨੂੰ ਲੁੱਟਣ ਦੇ ਮਾਰੇ ਹਨਾ ਊਈਂ ਵੀ ਕਹਿ ਦਿੰਦੇ ਨੇ ਵੀ ਇਹ ਟਾਹਲੀ ਦਾ ਤੇਲ ਹੈ, ਪਰ ਮੈਂ ਤੁਹਾਨੂੰ ਇੱਕ ਹਨਾ ਇਹਦੀ ਨਿਸ਼ਾਨੀ ਦੱਸਦੀ ਆ ਕਿ ਇਹ ਬਿਲਕੁਲ ਕਾਲੇ ਰੰਗ ਦਾ ਹੋਊ, ਜਿਵੇਂ ਕਾਲਾ ਤੇਲ ਹੁੰਦਾ ਹਨਾ, ਉਦਾਂ ਦਾ ਗਾੜਾ ਹੋਊਗਾ ਇਹ। ਜਦੋਂ ਤੁਸੀਂ ਕਿਤੇ ਵੀ ਲਗਾਓਗੇ ਲੱਗੇਗਾ ਕਿ ਵੀ ਤੁਹਾਨੂੰ ਉਦਾਂ ਹੀ ਜਿਵੇਂ ਕਾਲਾ ਤੇਲ ਹੁੰਦਾ। ਇਹਨੂੰ ਟਾਹਲੀ ਦਾ ਤੇਲ ਕਹਿੰਦੇ ਨੇ। ਜਿਹੜੀ ਆਪਣੀ ਟਾਹਲੀ ਹੁੰਦੀ ਹੈ ਨਾ, ਟਾਹਲੀ, ਟਾਹਲੀ ਦਾ ਤੇਲ ਤੁਸੀਂ ਕਿਸੇ ਵੀ ਵਧੀਆ ਪੰਸਾਰੀ ਨੂੰ ਹਨਾ ਕਹਿ ਕੇ ਉੱਥੋਂ ਤੁਸੀਂ ਲੈ ਸਕਦੇ ਹੋਗੇ। ਵੀਹ ਤੀਹ ਰੁਪਏ ਦਾ ਤੁਸੀਂ ਲਿਆ ਲਓ, ਤੁਹਾਨੂੰ ਮੁੱਕਦਾ ਨਹੀਂ ਹੈਗਾ ਹਨਾ। ਪਹਿਲਾਂ ਡਿਟੋਲ ਨਾਲ ਚੰਗੇ ਤਰੀਕੇ ਨਾਲ ਉਸ ਜਗ੍ਹਾ ਨੂੰ ਸਾਫ਼ ਕਰਨਾ, ਕਿੰਨੀ ਵੀ ਪੁਰਾਣੀ ਤੁਹਾਡੇ ਖੁਰਕ ਹੈਗੀ ਹਨਾ, ਜਿੰਨੀ ਮਰਜ਼ੀ ਕਿਤੇ ਵੀ ਖੁਰਕ ਹੈਗੀ, ਫਿਰ ਤੁਸੀਂ ਇਸ ਤੇਲ ਨੂੰ ਨਾ ਆਪਣੀ ਕਿਸੇ ਵੀ ਉਂਗਲੀ ਵਗੈਰਾ ਤੇ ਲਾ ਕੇ ਜਾਂ ਕਿਸੇ ਹਨਾ ਕੱਪੜੇ ਵਗੈਰਾ ਤੇ ਲਗਾ ਕੇ, ਕਾਟਨ ਵਗੈਰਾ ਤੇ ਲਗਾ ਕੇ, ਤੁਸੀਂ ਜਿੱਥੇ ਜਿੱਥੇ ਵੀ ਤੁਹਾਡੇ ਹਨਾ ਖਾਰਸ ਹੈਗੀ, ਚਾਹੇ ਜਿੰਨੀ ਮਰਜ਼ੀ ਪੁਰਾਣੀ ਹੈ, ਜਿੱਡਾ ਮਰਜ਼ੀ ਦਾਗ ਹੈ, ਜਿਵੇਂ ਮਰਜ਼ੀ ਖੂਨ ਚੱਲ ਰਿਹਾ ਚਾਹੇ ਉਹਦੇ ਵਿੱਚੋਂ, ਉਹਨੂੰ ਨਾ ਲਗਾਤਾਰ ਤੁਸੀਂ ਪਹਿਲਾਂ ਉਹਨੂੰ ਚੰਗੇ ਤਰੀਕੇ ਦੇ ਨਾਲ ਰਗੜ ਕੇ ਸਾਫ਼ ਕਰਨਾ, ਫਿਰ ਉਹਨੂੰ ਡਿਟੋਲ ਵਾਲੇ ਪਾਣੀ ਨਾਲ ਸਾਫ਼ ਕਰਨਾ, ਫਿਰ ਉਸ ਦੇ ਉੱਪਰ ਚੰਗੇ ਤਰੀਕੇ ਨਾਲ ਉਹਨੂੰ ਸੁਕਾ ਕੇ, ਗਿੱਲਾ ਨਹੀਂ ਹੋਣਾ ਚਾਹੀਦਾ, ਚੰਗੇ ਤਰੀਕੇ ਨਾਲ ਸੁਕਾ ਕੇ ਟਾਹਲੀ ਦੇ ਤੇਲ ਨੂੰ ਤੁਸੀਂ ਨੇ ਉਹਦੇ ਉੱਪਰ ਲਗਾਉਣਾ। ਤੁਸੀਂ ਇਸ ਚੀਜ਼ ਨੂੰ ਹਨਾ ਦਸ ਪੰਦਰਾਂ ਦਿਨ ਵਰਤਿਓ ਤਾਂ ਦੇਖਿਓ ਤੁਹਾਨੂੰ ਦੂਸਰੇ ਤੀਸਰੇ ਦਿਨ ਹੀ ਪਤਾ ਚੱਲ ਜਾਏਗਾ ਵੀ ਤੁਹਾਨੂੰ ਕਿੰਨਾ ਫਰਕ ਪੈ ਰਿਹਾ ਹੈਗਾ। ਤੇ ਜਿਹੜੇ ਵੀ ਭੈਣ ਭਰਾਵਾਂ ਨੂੰ ਹਨਾ ਇਹ ਖੁਰਕ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਵੀ ਹੈਗਾ, ਦੇਖੋ ਜੇ ਮੈਂ ਪਹਿਲਾਂ ਦੱਸਿਆ ਵੀ ਪ੍ਰਾਈਵੇਟ ਪਾਰਟ ਤੇ ਇਹਨੂੰ ਨਹੀਂ ਲਗਾਉਣਾ, ਉੱਥੇ ਤੁਸੀਂ ਲਗਾਉਣਾ ਨਾਰੀਅਲ ਦਾ ਤੇਲ। ਨਾਰੀਅਲ ਦੇ ਤੇਲ ਨੂੰ ਤੁਸੀਂ ਜਦੋਂ ਲਗਾਤਾਰ ਲਗਾਓਗੇ ਨਾ, ਸਾਫ਼ ਕਰਕੇ ਚੰਗੇ ਤਰੀਕੇ ਦੇ ਨਾਲ ਨਾਰੀਅਲ ਦਾ ਤੇਲ ਨੂੰ ਨਾ ਤੁਸੀਂ ਲਗਾਈ ਜਾਇਓ, ਕਿਉਂਕਿ ਸਰਦੀਆਂ ਨੇਗੀਆਂ ਹੁਣ ਹਨਾ, ਤੇ ਲੇਡੀਜ਼ ਨੂੰ, ਭੈਣਾਂ ਨੂੰ ਬਹੁਤ ਪ੍ਰੋਬਲਮ ਰਹਿੰਦੀ ਹੈ ਇਹ ਹਨਾ। ਇਹ ਤਾਂ ਵੈਸੇ ਜੈਂਟਸ ਦੇ ਵਿੱਚ ਵੀ ਬਹੁਤ ਪ੍ਰੋਬਲਮ ਹੈਗੀ ਹਨਾ ਖੁਰਕ ਦੀ। ਤਾਂ ਤਾਂ ਤੁਸੀਂ ਨਾ ਨਾਰੀਅਲ ਦੇ ਤੇਲ ਨੂੰ ਲਗਾਤਾਰ ਯੂਜ਼ ਕਰੋ ਤਾਂ ਦੇਖਿਓ ਤੁਹਾਡੀ ਜਿੰਨੀ ਵੀ ਪੁਰਾਣੀ ਖੁਰਕ ਹੈ ਠੀਕ ਹੋ ਜਾਏਗੀ। ਤੇ ਜਿਹੜੀ ਆਪਣੀ ਬਾਹਰ ਕਿਤੇ ਵੀ ਸਕਿਨ ਦੇ ਉੱਪਰ, ਪੈਰਾਂ ਤੇ, ਹੱਥਾਂ ਤੇ, ਲੱਤਾਂ ਤੇ ਹਨਾ, ਮੂੰਹ ਤੇ ਕਿਤੇ ਵੀ ਤੁਹਾਡੇ ਹਨਾ ਇਦਾਂ ਦੀ ਖੁਰਕ ਦੀ ਤੁਹਾਨੂੰ ਸ਼ਿਕਾਇਤ ਹੈਗੀ ਤਾਂ ਤੁਸੀਂ ਟਾਹਲੀ ਦਾ ਤੇਲ ਲਗਾਉਣਾ। ਤੇ ਕਈ ਭੈਣਾਂ ਦੇ ਨਾ ਹੁੰਦਾ ਵੀ ਮੂੰਹ ਤੇ ਨਾ ਲਾਲ ਲਾਲ ਦਾਣੇ ਨਿਕਲੇ ਆਉਂਦੇ ਆ ਹਨਾ, ਬਹੁਤ ਖੁਰਕਦੀਆਂ ਨੇ ਮੂੰਹ ਨੂੰ ਹਨਾ, ਜਾਂ ਬਾਹਰ ਆਪਾਂ ਧੁੱਪ ਦੇ ਵਿੱਚ ਜਾਂਦੇ ਆ ਉਦੋਂ ਵੀ ਆਪਾਂ ਮੂੰਹ ਨੂੰ ਬਹੁਤ ਖੁਰਕਦੇ ਆ, ਤਾਂ ਤੁਸੀਂ ਉਸ ਟਾਈਮ ਵੀ ਨਾਰੀਅਲ ਦਾ ਤੇਲ ਆਪਣੇ ਹਨਾ ਮੂੰਹ ਤੇ ਲਗਾ ਕੇ ਬਾਹਰ ਜਾਓ, ਸ਼ਾਮ ਨੂੰ ਲਗਾਓ, ਤਾਂ ਤੁਹਾਡੀ ਇਹ ਬਿਮਾਰੀ ਬਿਲਕੁਲ ਠੀਕ ਹੋ ਜਾਊਗੀ। ਤੇ ਇਸ ਵੀਡੀਓ ਨੂੰ ਹਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਚੰਗੀ ਲੱਗੀ ਤਾਂ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਪਣਾ ਦੂਸਰਾ ਚੈਨਲ ਜਿਹੜਾ ਕਿਰਨ ਕੁਕਿੰਗ ਐਂਡ ਸਟਿਚਿੰਗ ਵਾਲਾ ਹਨਾ, ਉਹਨੂੰ ਵੀ ਤੁਸੀਂ ਪਲੀਜ਼ ਹਨਾ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹਦੇ ਉੱਪਰ ਵੀ ਆਪਾਂ ਹਨਾ ਡੇਲੀ ਵੀਡੀਓ ਅਪਲੋਡ ਕਰਦੇ ਹਾਂ। ਜਿਵੇਂ ਤੁਸੀਂ ਮੈਨੂੰ ਇਸ ਚੈਨਲ ਤੇ ਪਿਆਰ ਦੇ ਰਹੇ ਹੋ, ਪਲੀਜ਼ ਉਸੇ ਤਰੀਕੇ ਨਾਲ ਉਸ ਚੈਨਲ ਤੇ ਵੀ ਪਿਆਰ ਦੇਣਾ। ਤੇ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।